ਨਵੇਂ ਤਰੀਕੇ ਨਾਲ ਜੇ ਬਣਾਉਣੀ ਹੈ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੇਖ ਸਕਦੇ ਹੋ ਕਿੰਨੀ ਜ਼ਿਆਦਾ ਵਧੀਆ ਬਣੀ ਹੈ, ਨੂੰ ਬਹੁਤ ਹੀ ਵਧੀਆ ਹੈ ਤੇ ਖਾਣ ਨੂੰ ਸੋਚੋ ਕਿੰਨੀ ਜ਼ਿਆਦਾ ਇਹ ਸਵਾਦ ਹੋਣੀ ਹੈ। ਜੇ ਤੁਸੀਂ ਵੀ ਬਣਾਉਣੀ ਹੈ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇਹ ਮੈਗੀ ਅਸੀਂ ਕਿਸ ਤਰ੍ਹਾਂ ਬਣਾਈ ਹੈ, ਆਓ ਕਰਦੇ ਹਾਂ ਹੁਣ ਵੀਡੀਓ ਸਟਾਰਟ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ H K Punjabi kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਮੈਗੀ। ਇਹ ਦੇਖ ਕੇ ਤੁਸੀਂ ਪਹਿਚਾਣ ਲਈ ਹੋਣੀ ਹੈ। ਅੱਜ ਅਸੀਂ ਥੋੜ੍ਹਾ ਜਿਹਾ ਅਲੱਗ ਤਰੀਕੇ ਨਾਲ ਬਣਾਵਾਂਗੇ ਹੈ। ਇਸ ਦੇ ਲਈ ਅਸੀਂ ਦੋ ਮੈਗੀ ਲਈ ਹੈ ਤੇ ਦੋ ਹੀ ਅੰਡੇ ਲਏ ਹੈ ਤੇ ਲਾਲ ਮਿਰਚ, ਹਰੀ ਮਿਰਚ ਵੀ ਲੈ ਸਕਦੇ ਆ ਤੇ ਤੁਸੀਂ ਲਾਲ ਮਿਰਚ ਵੀ, ਉਹ ਤੁਸੀਂ ਆਪਣੇ ਟੇਸਟ ਦੇ ਮੁਤਾਬਕ ਪਾ ਲੈਣੀ ਹੈ। ਤੇ ਸ਼ਿਮਲਾ ਮਿਰਚ ਨੂੰ ਵੀ ਕੱਟ ਕੇ ਰੱਖ ਲਿਆ ਤੇ ਪਿਆਜ਼ ਨੂੰ ਵੀ ਕੱਟ ਕੇ ਰੱਖ ਲਿਆ। ਗੈਸ ਤੇ ਇੱਕ ਪਤੀਲੀ 'ਚ ਪਾਣੀ ਪਾ ਕੇ ਰੱਖ ਲਿਆ। ਪਾਣੀ ਵੀ ਸਾਡਾ ਫੁੱਲ ਗਰਮ ਹੋ ਗਿਆ, ਉਬਲਣਾ ਪਿਆ ਤੇ ਇਹਦੇ ਵਿੱਚ ਚਮਚਾ ਕੁ ਅਸੀਂ ਰਿਫਾਈਂਡ ਤੇਲ ਦਾ ਪਾ ਦੇਣਾ ਹੈ ਤੇ ਵਿੱਚ ਪਾ ਦੇਣੀ ਹੈ ਮੈਗੀ। ਮੈਗੀ ਨੂੰ ਥੋੜ੍ਹਾ ਜਿਹਾ ਤੋੜ ਲੈਣਾ, ਇਹਦਾ ਚੂਰਾ ਜਿਹਾ ਬਣਾ ਲੈਣਾ ਹੈ। ਫਿਰ ਤੁਸੀਂ ਵਿੱਚ ਪਾ ਦੇਣੀ ਇਹਦਾ ਮੈਗੀ। ਅੱਜ ਅਸੀਂ ਸੋਚਿਆ ਕਿ ਮੈਗੀ ਨੂੰ ਥੋੜ੍ਹਾ ਜਿਹਾ ਅਲੱਗ ਤਰੀਕਾ ਦਿੰਦੇ ਆ। ਸੋਰੀ, ਜਿਹੜਾ ਪਾਊਚ ਤਾਂ ਉਹ ਵੀ ਵਿੱਚੇ ਡਿੱਗ ਪਿਆ। ਇਹਨੂੰ ਥੋੜ੍ਹੀ ਜਿਹੀ ਅਸੀਂ ਅਲੱਗ ਤਰੀਕੇ ਨਾਲ ਬਣਾਉਂਦੇ ਆ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਹੁਣ ਮੈਗੀ ਨੂੰ ਪਹਿਲਾਂ ਇਹਨੂੰ ਉਬਾਲ ਲੈਣਾ ਹੈ। ਇਸ ਦੇ ਵਿੱਚ ਅਸੀਂ ਤੇਲ ਤਾਂ ਪਾਇਆ ਹੈ, ਜਦ ਇਹਨੂੰ ਬਾਹਰ ਕੱਢਾਂਗੇ, ਪਾਣੀ ਤੋਂ ਨਿਕਾਲਾਂਗੇ ਹੈ ਤੇ ਇਹ ਚਿਪਕੂ ਜਿਹੀ ਨਹੀਂ ਬਣੂਗੀ ਤੇ ਕੱਲੀ ਕੱਲੀ ਰਹੂਗੀ ਹੈ। ਇਸ ਲਈ ਤੁਸੀਂ ਬਸ ਇੱਕ ਚਮਚਾ ਇਹਦੇ ਵਿੱਚ ਤੇਲ ਦਾ ਤੁਸੀਂ ਜ਼ਰੂਰ ਪਾਉਣਾ ਹੈ। ਨੂਡਲ ਬਣਾਉਂਦੇ ਆ ਤਾਂ ਵੀ ਤੁਸੀਂ ਇਸ ਤਰ੍ਹਾਂ ਹੀ ਤਰੀਕੇ ਨਾਲ ਬਣਾਉਣੇ ਆ, ਤੇਲ ਹੀ ਜ਼ਰੂਰ ਹੀ ਪਾਉਣਾ ਹੈ। ਮੈਗੀ ਵੀ ਸਾਡੀ ਉਬਲ ਕੇ ਬਸ ਇੱਕ ਤੋਂ ਡੇਢ ਕੁ ਮਿੰਟ ਹੀ ਲੱਗਦਾ ਹੈ। ਹੁਣ ਪਾਣੀ ਨੂੰ ਹੁਣ ਮੈਗੀ ਨੂੰ ਗਰਮ ਪਾਣੀ ਤੋਂ ਨਿਕਾਲ ਲੈਂਦੇ ਆ ਤੇ ਇਹਦੇ ਵਿੱਚ ਤੁਸੀਂ ਤੁਰੰਤ ਠੰਡਾ ਪਾਣੀ ਪਾ ਦੇਣਾ ਹੈ। ਉਹਦੇ ਨਾਲ ਬਿਲਕੁਲ ਐਨ ਇਹ ਕੱਲੀ ਕੱਲੀ ਰਹਿਣੀ ਹੈ। ਇਸ ਤਰ੍ਹਾਂ ਠੰਡਾ ਪਾਣੀ ਪਾਉਣ ਤੋਂ ਬਾਅਦ ਦੇਖੋ ਹੁਣ ਐਨ ਬਿਲਕੁਲ ਕੱਲੀ ਕੱਲੀ ਹੈ। ਇਹਨੂੰ ਇਸੀ ਤਰ੍ਹਾਂ ਤੁਸੀਂ ਪੌਣੀ ਵਿੱਚ ਰੱਖ ਲੈਣਾ ਤੇ ਐਕਸਟਰਾ ਪਾਣੀ ਜਿਹੜਾ ਹੈ ਸਾਰਾ ਨਿਕਲ ਜਾਊਗਾ। ਹੁਣ ਕੜਾਈ ਹੁਣ ਗੈਸ ਤੇ ਆਪਾਂ ਪੈਨ ਰੱਖ ਲਿਆ, ਇਹਦੇ ਵਿੱਚ ਪਾ ਦਿੰਦੇ ਆ ਰਿਫਾਈਨਡ ਤੇਲ ਬਿਲਕੁਲ ਥੋੜ੍ਹਾ ਜਿਹਾ, ਤਿੰਨ ਤੋਂ ਚਾਰ ਚਮਚੇ।
ਤੇਲ ਗਰਮ ਹੋਣ ਤੋਂ ਬਾਅਦ ਇਹ 'ਚ ਪਾ ਦੇਣੀ ਹੈ ਸ਼ਿਮਲਾ ਮਿਰਚ, ਪਿਆਜ਼, ਲਾਲ ਮਿਰਚ। ਇਹਨਾਂ ਨੂੰ ਤੁਸੀਂ ਜ਼ਿਆਦਾ ਨਹੀਂ ਪਕਾਉਣਾ, ਬਸ ਹਲਕਾ ਜਿਹਾ ਇਹਦਾ ਕੱਚਾਪਨ ਖਤਮ ਕਰਨਾ ਹੈ, ਜ਼ਿਆਦਾ ਇਹਨੂੰ ਸੌਫਟ ਨਹੀਂ ਕਰਨਾ ਇਹਨੂੰ। ਇਹਦੇ ਨਾਲ ਇਹ ਫਾਇਦਾ ਹੁੰਦਾ ਕਿ ਇਸ ਤਰ੍ਹਾਂ ਜੇ ਆਪਾਂ ਝੱਸ ਕੇ ਥੋੜ੍ਹੀ ਜਿਹੀ ਸਬਜ਼ੀਆਂ ਪਾਵਾਂਗੇ, ਤੁਸੀਂ ਹੋਰ ਵੀ ਆਪਣੇ ਮਨਪਸੰਦ ਦੀਆਂ ਸਬਜ਼ੀਆਂ ਵਿੱਚ ਪਾ ਸਕਦੇ ਹੋ। ਤੇ ਬੱਚੇ ਵਾਜੇ ਖਾਣੇ ਪਸੰਦ ਨਹੀਂ ਕਰਦੇ ਕੱਚੀ ਸਬਜ਼ੀ, ਇਸ ਲਈ ਤੁਸੀਂ ਹਲਕਾ ਜਿਹਾ ਇਹਨਾਂ ਸਬਜ਼ੀਆਂ ਨੂੰ ਭੁੰਨ ਲੈਣਾ। ਭੁੰਨਣ ਤੋਂ ਬਾਅਦ ਤੁਸੀਂ ਮੈਗੀ 'ਚ ਪਾ ਲੈਣੀ ਆ। ਜਦ ਤੱਕ ਸਾਡਾ ਤੜਕਾ ਭੁੱਜਦਾ ਹੈ, ਇੱਕ ਅਸੀਂ ਬੋਲ ਵਿੱਚ ਅੰਡਿਆਂ ਨੂੰ ਪਾ ਲੈਂਦੇ ਆ। ਜੇ ਤੁਸੀਂ ਦੋ ਪੈਕਟ ਮੈਗੀਆਂ ਦੇ ਬਣਾਉਣੇ ਆ ਤਾਂ ਦੋ ਹੀ ਅੰਡੇ ਲੈਣੇ ਆ। ਜੇ ਜ਼ਿਆਦਾ ਪੈਕਟ ਬਣਾਉਣੇ ਆ ਮੈਗੀ ਦੇ ਤਾਂ ਤੁਸੀਂ ਉਸ ਹਿਸਾਬ ਨਾਲ ਤੁਸੀਂ ਜ਼ਿਆਦਾ ਵਿੱਚ ਅੰਡੇ ਪਾ ਲੈਣੇ ਆ। ਕਰ ਲੈਂਦੇ ਆ ਮਿਕਸ। ਸ਼ਿਮਲਾ ਮਿਰਚ ਤੇ ਪਿਆਜ਼ ਨੂੰ ਵੀ ਆਪਾਂ ਡੇਢ ਕੁ ਮਿੰਟ ਹੀ ਇਹਨੂੰ ਪਕਾਉਣਾ, ਬਸ ਇੰਨਾ ਕੁ। ਡੇਢ ਕੁ ਮਿੰਟ ਹੋ ਗਿਆ ਤਾਂ ਗੈਸ ਬੰਦ ਕਰ ਦੇਣਾ। ਥੋੜ੍ਹਾ ਜਿਹਾ ਇਹਨੂੰ ਤੜਕੇ ਨੂੰ ਠੰਡਾ ਹੋਣ ਲਈ ਰੱਖ ਦੇਣਾ ਹੈ। ਹੁਣ ਇੱਕ ਬੋਲ ਵਿੱਚ ਪਾ ਦਿੰਦੇ ਆ ਸਾਬਤਾ ਜੀਰਾ, ਨਮਕ ਟੇਸਟ ਦੇ ਮੁਤਾਬਕ ਪਾ ਲੈਣਾ ਹੈ, ਮੈਗੀ ਪਾਊਡਰ, ਇਹਨੂੰ ਕਰ ਲੈਂਦੇ ਆ ਮਿਕਸ। ਤੇ ਨਾਲ ਪਾ ਦਿੰਦੇ ਇਹਦੇ ਪਰ ਅਸੀਂ ਸਬਜ਼ੀਆਂ। ਹੁਣ ਇਹਨੂੰ ਕਰ ਲੈਂਦੇ ਆ ਮਿਕਸ।
ਚੰਗੀ ਤਰ੍ਹਾਂ ਮਿਕਸ ਕਰਨਾ। ਜਿਹੜਾ ਅੰਡਾ ਪਾਇਆ ਬਸ ਇਹਦੇ ਵਿੱਚ, ਉਹ ਮੈਗੀ ਨਾਲ ਐਨ ਸਾਰਾ ਕਵਰ ਹੋ ਜਾਵੇਗਾ, ਮੈਗੀ ਤਾਂ ਸਾਰਾ ਕਵਰ ਹੋ ਜਾਵੇਗਾ। ਇੱਕ ਵਾਰ ਜੇ ਤੁਸੀਂ ਮੈਗੀ ਇਸ ਤਰੀਕੇ ਦੇ ਨਾਲ ਬਣਾ ਲਈ ਹੈ, ਦੇਖਿਓ ਕਿੰਨੀ ਜ਼ਿਆਦਾ ਸਵਾਦ ਬਣਦੀ ਹੈ ਤੇ ਬੱਚਿਆਂ ਨੂੰ ਤਾਂ ਇਹ ਤਰੀਕਾ ਬਹੁਤ ਹੀ ਪਸੰਦ ਆਊਗਾ। ਬਣਾਉਣ ਨੂੰ ਵੀ ਬਹੁਤਾ ਟਾਈਮ ਨਹੀਂ ਲੱਗਦਾ, ਬਹੁਤ ਹੀ ਜਲਦੀ ਬਣ ਜਾਂਦੇ ਹੈ। ਹੁਣ ਚੱਲਦੇ ਆ ਦੁਬਾਰਾ ਫਿਰ ਗੈਸ ਵੱਲ। ਉਸੀ ਪੈਨ ਤੇ ਹੁਣ ਚਮਚਾ ਕੁ ਪਾ ਲੈਂਦੇ ਆ ਤੇਲ ਦਾ। ਇਸ ਮੈਗੀ ਨੂੰ ਤੁਸੀਂ ਤਵੇ ਤੇ ਵੀ ਬਣਾ ਸਕਦੇ ਹੋ ਤੇ ਪੈਨ ਵਿੱਚ ਵੀ ਬਣਾ ਸਕਦੇ ਹੋ। ਹੁਣ ਇਹਨੂੰ ਬਣਾਉਣਾ ਕਿੱਦਾਂ ਹੈ? ਇਸ ਤਰ੍ਹਾਂ ਇੱਕ ਇੱਕ ਚਮਚਾ ਲੈ ਕੇ ਇਹਨੂੰ ਇਸ ਤਰ੍ਹਾਂ, ਜਿਸ ਤਰ੍ਹਾਂ ਟਿੱਕੀ ਦੀ ਸ਼ੇਪ ਹੁੰਦੀ ਹੈ, ਇਸ ਤਰ੍ਹਾਂ ਬਣਾਉਣਾ ਹੈ। ਇਸ ਤਰ੍ਹਾਂ ਇਹਨੂੰ ਐਨ ਤੁਸੀਂ ਸ਼ੇਪ ਦੇ ਲੈਣੀ ਹੈ। ਇਸ ਲਈ ਤਵੇ ਤੇ ਵੀ ਆਸਾਨੀ ਨਾਲ ਬਣ ਜਾਂਦੀ ਹੈ ਕਿ ਹੁਣ ਮੈਂ ਪੈਨ ਇਹ ਜਿਹੜਾ ਹੈਗਾ, ਪੈਨ 'ਚ ਤੜਕਾ ਲਾਇਆ ਸੀਗਾ ਪਹਿਲਾਂ ਤੇ ਪੈਨ ਹਜੇ ਥੋੜ੍ਹਾ ਤੇਲ ਵਾਲੀ ਸੀਗਾ, ਤੇ ਇਸ ਲਈ ਮੈਂ ਪੈਨ ਵਿੱਚ ਹੀ ਬਣਾਤੀ ਹੈ। ਇਹ ਬਣ ਜਾਂਦੀ ਹੈ ਨਵੇਂ ਤਰੀਕੇ ਦੀ ਮੈਗੀ ਟਿੱਕੀ। ਇੱਕ ਤਰ੍ਹਾਂ ਇਹ ਪਕੌੜੇ ਵਾਂਗੂ ਬਣ ਜਾਂਦੀ ਹੈ, ਕ੍ਰਿਸਪੀ ਜਿਹੀ। ਇਹਨੂੰ ਤੁਸੀਂ ਗੋਲ ਸ਼ੇਪ ਵਿੱਚ ਵੀ ਬਣਾ ਸਕਦੇ ਹੋ। ਜੇ ਤੁਹਾਡੇ ਕੋਲ ਅੱਪਾ ਪੈਨ ਹੈ ਤਾਂ ਉਹਦੇ ਵਿੱਚ ਵੀ ਬਣਾਇਓ, ਉਹਦੇ ਨਾਲ ਗੋਲ ਸ਼ੇਪ ਹੋ ਜਾਂਦੀ ਹੈ, ਉਹਦੇ ਨਾਲ ਵੀ ਬਹੁਤ ਸਵਾ ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਹੈ। ਜਿਸ ਤਰ੍ਹਾਂ ਲੱਡੂ ਹੁੰਦੇ ਆ ਨਾ, ਉਸੇ ਸ਼ੇਪ ਵਿੱਚ ਬਣ ਜਾਂਦੇ ਆ। ਇੱਕ ਟਿੱਕੀ ਆਪਾਂ ਹੋਰ ਬਣਾ ਦਿੰਦੇ ਆ। ਗੈਸ ਲੋ ਕਰ ਲੈਣਾ, ਫੁੱਲ ਆਂਚ ਤੇ ਨਹੀਂ ਰੱਖਣਾ। ਬਸ ਇੱਕ ਸਾਈਡ ਤੋਂ ਪਹਿਲਾਂ ਇਹਨੂੰ ਪੱਕਣ ਦੇਣਾ ਤੇ ਬਾਅਦ ਵਿੱਚ ਅਸੀਂ ਪਲਟਾਵਾਂਗੇ। ਇਹਨੂੰ ਤੁਸੀਂ ਜਦ ਤੱਕ ਨਹੀਂ ਪਲਟਾਣਾ, ਜਦ ਤੱਕ ਪੈਨ ਨੂੰ ਆਪਣੇ ਆਪ ਨਾ ਇਹ ਛੱਡ ਦਵਾ। ਇਸ ਤਰ੍ਹਾਂ ਹਲਕਾ ਜਿਹਾ ਤੁਸੀਂ ਇਸ ਤਰ੍ਹਾਂ ਹਿਲਾ ਕੇ ਦੇਖ ਲੈਣਾ। ਅੱਜ ਇੱਕ ਜਿਹੜੀ ਮੈਗੀ ਪਹਿਲਾਂ ਪਾਈ ਸੀਗੀ, ਹਲਕੀ ਜਿਹੀ ਇਸ ਤਰ੍ਹਾਂ ਖਿਸਕਣ ਜਿਹੀ ਲੱਗ ਪਈ ਹੈ। ਇਹਨੂੰ ਪਲਟਾ ਸਕਦੇ ਆ ਤੇ ਬਾਕੀਆਂ ਨੂੰ ਤੁਸੀਂ ਇਸੇ ਤਰ੍ਹਾਂ ਤਰੀਕਾ ਅਪਣਾ ਲੈਣਾ, ਦੇਖ ਲੈਣਾ ਤੇ ਬਾਅਦ ਵਿੱਚ ਪਲਟਾ ਲੈਣਾ। ਹੁਣ ਅਸੀਂ ਇਹਨਾਂ ਨੂੰ ਪਲਟਾ ਲੈਂਦੇ ਆ।
ਦੇਖ ਕਿੰਨੀ ਆਸਾਨੀ ਨਾਲ ਇਹ ਜਦ ਪੈਨ ਨੂੰ ਛੱਡ ਦਿੰਦੀਆਂ ਤੇ ਐਨ ਆਸਾਨੀ ਨਾਲ ਪਲਟ ਜਾਂਦੀਆਂ। ਇਸੇ ਤਰ੍ਹਾਂ ਆਪਾਂ ਦੋਨਾਂ ਸਾਈਡਾਂ ਤੇ ਪਕਾ ਲੈਣਾ। ਬਸ ਹਲਕਾ ਹਲਕਾ ਜਿਹਾ ਇਹਨੂੰ ਦਬਾ ਲੈਣਾ, ਜ਼ਿਆਦਾ ਨਹੀਂ ਦਬਾਉਣਾ, ਬਸ ਹਲਕੇ ਹੱਥਾਂ ਨਾਲ ਦਬਾਉਣਾ ਹੈ ਕਿ ਅੰਡਾ ਵਿੱਚ ਤੋਂ ਵੀ ਐਨ ਇਹ ਪੱਕ ਜਾਵਾ। ਜੇ ਤੇਲ ਦੀ ਜ਼ਰੂਰਤ ਪਈ ਤਾਂ ਦੁਬਾਰਾ ਤੁਸੀਂ ਪਾ ਲੈਣਾ ਹੈ। ਮੈਗੀ ਟਿੱਕੀ ਸਾਡੀ ਬਣ ਕੇ ਤਿਆਰ ਹੈ। ਹੁਣ ਇਹਨਾਂ ਨੂੰ ਇੱਕ ਅਸੀਂ ਪਲੇਟ 'ਚ ਨਿਕਾਲ ਨਿਕਾਲ ਲੈਣ ਤੋਂ ਦੂਜੀ ਸਾਈਡ ਤੇ ਵੀ ਦੇਖ ਸਕਦੇ ਹੋ, ਐਨ ਇਹ ਪੱਕ ਚੁੱਕੀ ਹੈ। ਇਹਨੂੰ ਬਹੁਤਾ ਟਾਈਮ ਨਹੀਂ ਲੱਗਦਾ। ਜੇ ਅਸੀਂ ਲੋ ਆਂਚ ਤੇ ਵੀ ਅਸੀਂ ਰੱਖੀਏ, ਬਸ ਤਿੰਨ ਤੋਂ ਚਾਰ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਦੁਬਾਰਾ ਪੈਨ ਤੇ ਪਾ ਲੈਂਦੀ ਹੈ ਚਮਚਾ ਫੇਰ ਤੇਲ ਦਾ। ਇਸੇ ਤਰ੍ਹਾਂ ਅਸੀਂ ਬਾਕੀ ਬਚੀਆਂ ਹੋਈਆਂ ਮੈਗੀ ਟਿੱਕੀ ਬਣਾ ਲੈਣੀ ਹੈ। ਜੇ ਵੱਡਾ ਤਵਾ ਹੈਗਾ ਤਾਂ ਤੁਹਾਡੇ ਇੱਕ ਵਾਰ ਹੀ ਜਿਹੜੇ ਦੋ ਪੈਕਟ ਹੈਗੇ ਇੱਕ ਵਾਰ ਹੀ ਬਣ ਜਾਣੇ ਹੈ। ਹੁਣ ਜਿਹੜਾ ਪੈਨ ਹੈ ਥੋੜ੍ਹਾ ਛੋਟਾ, ਇਸ ਲਈ ਦੋ ਵਾਰ ਦੋ ਵਾਰ ਕਰਕੇ ਹੀ ਬਣੂਗੀਆਂ ਇਹ। ਹੈ ਨਾ ਥੋੜ੍ਹਾ ਜਿਹਾ ਅਲੱਗ ਤਰੀਕਾ ਇਹ ਮੈਗੀ ਬਣਾਉਣ ਦਾ। ਜੇ ਬੱਚੇ ਸਕੂਲ ਤੇ ਆਉਂਦੇ ਆ ਤਾਂ ਉਹਨਾਂ ਨੂੰ ਇਹ ਮਿੰਟੋ ਸਕਿੰਟੀ ਬਣਾ ਕੇ ਖਿਲਾਓ ਤੇ ਦੇਖਿਓ ਬੱਚੇ ਕਿੰਨੇ ਖੁਸ਼ ਹੁੰਦੇ ਆ। ਟਿੱਕੀ ਦੀ ਟਿੱਕੀ, ਮੈਗੀ ਦੀ ਮੈਗੀ। ਤੁਸੀਂ ਇਸ ਤਰ੍ਹਾਂ ਬੜੀ ਰੋਟੀ ਵੀ ਬਣਾ ਸਕਦੇ ਹੋ, ਇਸ ਛੋਟੇ ਛੋਟੇ ਟਿੱਕੀਆਂ ਦੀ ਸ਼ੇਪ ਤੇ ਵੀ ਬਣਾ ਸਕਦੇ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਤੁਹਾਡੇ ਕੋਲ ਅੱਪਾ ਪੈਨ ਹੈ ਤਾਂ ਤੁਸੀਂ ਇਹਨੂੰ ਲੱਡੂਆਂ ਦੀ ਸ਼ੇਪ ਵੀ ਦੇ ਸਕਦੇ ਹੋ, ਪਕੌੜੇ ਵਾਂਗੂ ਬਣ ਜਾਂਦੀਆਂ। ਬਣ ਕੇ ਤਿਆਰ ਹੈ ਸਾਡੀ ਮੈਗੀ ਟਿੱਕੀ, ਨਵੇਂ ਫਲੇਵਰ ਦੀ ਤੇ ਅਲੱਗ ਸ਼ੇਪ ਦੀ ਤੇ ਖਾਣ ਵਿੱਚ ਲਾਜਵਾਬ, ਹਰੇਕ ਨੂੰ ਪਸੰਦ ਆਉਣ ਵਾਲੀ। ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਵੇਗੀ। ਇੱਕ ਵਾਰ ਤੁਸੀਂ ਇਸ ਨੂੰ ਟਰਾਈ ਜ਼ਰੂਰ ਕਰਿਓ, ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਜੇ ਤੁਸੀਂ ਅੰਡਾ ਖਾਣਾ ਨਹੀਂ ਚਾਹੁੰਦੇ ਹੋ, ਸਿੰਪਲ ਤੁਸੀਂ ਮੈਗੀ ਦੀ ਹੀ ਇਹ ਟਿੱਕੀਆਂ ਬਣਾਉਣਾ ਚਾਹੁੰਦੇ ਹੋ, ਤਾਂ ਇਹਦੇ ਵਿੱਚ ਤੁਸੀਂ ਚਮਚਾ ਕੁ ਕੌਰਨ ਸਟਾਰ ਪਾ ਲੈਣਾ। ਕੌਰਨ ਸਟਾਰ ਨਾਲ ਵੀ ਐਨ ਇਹ ਜੁੜ ਜਾਂਦੀ ਹੈ ਤੇ ਵਧੀਆ ਬਣਦੀ ਹੈ। ਥੋੜ੍ਹਾ ਜਿਹਾ ਫਲੇਵਰ ਚੇਂਜ ਹੋ ਜਾਂਦਾ ਹੈ ਤੇ ਅੰਡਾ ਖਾਂਦੇ ਆ ਤਾਂ ਤੁਸੀਂ ਅੰਡਾ ਪਾ ਕੇ ਹੀ ਇਹਨੂੰ ਬਣਾਇਓ, ਪਰ ਟਰਾਈ ਜ਼ਰੂਰ ਕਰਿਓ। ਜੇ ਹਜੇ ਤੱਕ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ channel H K Punjabi kitchen ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ, ਜਿਸ ਵਿੱਚ ਅਸੀਂ ਹਰ ਰੋਜ਼ ਇੱਕ ਨਵੀਂ ਵੀਡੀਓ ਬਣਾਉਂਦੇ ਆ, ਜਿਹੜੀ ਅਸੀਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਨਾਲ ਬਣਾਉਂਦੇ ਆ। ਸਮਾਨ ਉਹੀ, ਸਬਜ਼ੀਆਂ ਉਹੀ, ਕੋਈ ਨਵੀਂ ਚੀਜ਼ ਨਹੀਂ, ਸਿਰਫ ਆਪਾਂ ਤਰੀਕਾ ਹੀ ਚੇਂਜ ਕਰਨਾ ਹੈ। ਆਪਣੇ ਇਸ ਚੈਨਲ ਤੇ ਉਹੀ ਸਬਜ਼ੀਆਂ ਨਵੇਂ ਤਰੀਕੇ ਨਾਲ ਬਣਾਉਣੀਆਂ ਦੱਸਦੀ ਹਾਂ।